ਹੇਰਾ ਫੇਰੀ ਚੱਕ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ।
ਹਾਂਜੀ ਬਾਬਾ ਜੀ, ਜਿਹੜਾ ਪੁਤਲਾ ਸਾੜਿਆ, ਕਿਉਂ ਸਾੜਿਆ?
ਇਹ ਪੁਤਲਾ ਇਸ ਕਰਕੇ ਸਾੜਿਆ ਵੀ ਇਹ ਮੋਦੀ ਸਰਕਾਰ ਨੇ ਸਾਡੇ ਕਿਸਾਨਾਂ ਵਾਸਤੇ ਇਹਨੇ ਮੌਤ ਦੇ ਵਾਰੰਟ ਭੇਜੇ ਆ। ਸਾਡੇ ਕਿਸਾਨਾਂ ਦਾ ਧੰਦਾ ਇਹ ਚੌਪਟ ਕਰਨ ਜਾ ਰਿਹਾ, ਸਾਡੀਆਂ ਜ਼ਮੀਨਾਂ ਖੋਹਣ ਵਾਸਤੇ, ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਇਹਨੇ ਇਹ ਕਾਨੂੰਨ, ਤਿੰਨ ਚਾਰ ਕਾਨੂੰਨ ਲਿਆਂਦੇ ਨੇ, ਜਿਨ੍ਹਾਂ ਨੂੰ ਰੱਦ ਕਰਾਉਣ ਵਾਸਤੇ ਕਿਸਾਨ ਜਿਹੜੇ ਨੇ ਇਹ 3 ਮਹੀਨਿਆਂ ਤੋਂ ਸੜਕਾਂ ਤੇ ਬੈਠੇ ਨੇ, ਟੋਲ ਪਲਾਜ਼ਿਆਂ ਤੇ ਬੈਠੇ ਨੇ। ਹੁਣ ਇਹਨਾਂ ਨੂੰ ਹਫ਼ਤੇ ਤੋਂ 10 ਦਿਨ ਹੋ ਗਿਆ ਦਿੱਲੀ ਜਾ ਕੇ, ਸਾਰੀ ਦਿੱਲੀ ਨੂੰ ਘੇਰਾ ਪਾ ਕੇ ਦਿੱਲੀ ਦੀਆਂ ਸੜਕਾਂ ਰੋਕ ਕੇ ਬੈਠੇ ਨੇ। ਮੋਦੀ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇਹ ਜਿਹੜੀ ਕਰਪਟ ਸਰਕਾਰ ਆ, ਇਹ ਜਿਹੜੀ ਝੂਠੀ ਸਰਕਾਰ ਆ, ਝੂਠੇ ਲੋਕਾਂ ਨਾਲ ਵਾਅਦਾ ਕਰਕੇ ਇਹਨਾਂ ਨੇ ਸਰਕਾਰ ਬਣਾਈ, ਵੋਟਾਂ ਲਈਆਂ ਤੇ ਹੁਣ ਸਾਨੂੰ ਇਹ ਦੇਸ਼ ਚੋਂ ਕੱਢਣਾ ਚਾਹੁੰਦੇ ਨੇ। ਇਹ ਸਾਡੇ ਜਿਹੜੇ ਕਾਰੋਬਾਰ ਨੇ ਖਤਮ ਕਰਨਾ ਚਾਹੁੰਦੇ ਨੇ। ਇਹਨਾਂ ਨੇ ਕਿਹਾ ਪੰਜਾਬ ਦੀਆਂ ਜਿਹੜੀਆਂ ਮੰਡੀਆਂ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ। ਜਿਹੜਾ ਕੋਆਪਰੇਟਿਵ ਘਰਾਣੇ ਨੇ, ਅਡਾਨੀ ਤੇ ਅੰਬਾਨੀ ਵਪਾਰੀ ਨੇ, ਉਹਨਾਂ ਨੂੰ ਇਹ ਸਾਰਾ ਕਾਰੋਬਾਰ ਦੇ ਰਹੇ ਨੇ। ਸਾਡਾ ਸਭ ਕੁਝ ਵੇਚ ਕੇ ਇਹਨਾਂ ਨੇ ਸਾਡਾ ਪੰਜਾਬ ਰੋਡਵੇਜ਼ ਵੇਚਿਆ, ਇਹਨਾਂ ਸਾਰਾ ਪੰਜਾਬ ਬਿਜਲੀ ਬੋਰਡ ਵੇਚਿਆ, ਇਹਨਾਂ ਸਾਡੀਆਂ ਰੇਲਵੇ ਲਾਈਨਾਂ ਵੇਚੀਆਂ, ਇਹਨਾਂ ਨੇ ਸਾਰਾ ਕੁਝ ਵੇਚ ਕੇ ਹੁਣ ਮੰਡੀ ਬੋਰਡ ਵੇਚ ਕੇ ਤੇ ਇਹ ਚਾਹੁੰਦੇ ਨੇ ਕਿ ਇਹ ਜਿਹੜੇ ਕਾਰਪੋਰੇਟ ਘਰਾਣੇ ਨੇ ਇਹ ਪੰਜਾਬ ਵਿੱਚ ਆਉਣ ਤੇ ਲੋਕਾਂ ਦੀ ਜ਼ਮੀਨ ਤੇ ਕਬਜ਼ਾ ਕਰਕੇ ਵੱਡੇ ਵੱਡੇ ਫਾਰਮ ਬਣਾ ਕੇ ਲੋਕਾਂ ਨੂੰ ਮਜ਼ਦੂਰੀ ਕਰਨ ਵਾਸਤੇ ਮਜਬੂਰ ਕਰ ਰਹੇ ਨੇ। ਇਹਦੇ ਰੋਸ ਵਿੱਚ ਅਸੀਂ ਇਹਦੇ ਸਾਰੇ ਹਿੰਦੁਸਤਾਨ ਵਿੱਚ ਅੱਜ ਪੁਤਲੇ ਸਾੜੇ ਜਾ ਰਹੇ ਨੇ ਮੋਦੀ ਸਰਕਾਰ ਦੇ, ਇਹਦੇ ਵੱਡੇ ਵੱਡੇ ਘਰਾਣਿਆਂ ਦੇ, ਕਾਰਪੋਰੇਟ ਜਿਹੜੇ ਘਰਾਣੇ ਨੇ, ਅਡਾਨੀ, ਅੰਬਾਨੀ ਤੇ ਮੋਦੀ ਤੇ ਮੋਦੀ ਦੀ ਜੁੰਡਲੀ, ਇਹ ਸਾਰੇ ਇਹਨਾਂ ਸਾਰੀ ਪਾਰਟੀ ਦੀ, ਸਾਰੀ ਸਰਕਾਰ ਦਾ ਅਸੀਂ ਪੁਤਲਾ ਫੂਕ ਰਹੇ ਹਾਂ, ਇਹਨਾਂ ਦਾ ਸਿਆਪਾ ਕਰ ਰਹੇ ਹਾਂ। 3 ਮਹੀਨਿਆਂ ਤੋਂ ਅਸੀਂ ਕਿਸਾਨਾਂ ਸੜਕਾਂ ਤੇ ਬੈਠੇ ਹਾਂ। ਇਹ 10 ਦਿਨ ਹੋ ਗਏ ਨੇ ਦਿੱਲੀ ਨੂੰ ਘੇਰਾ ਪਾ ਕੇ ਬੈਠੇ ਹਾਂ। ਇਹ ਰੋਜ਼ ਚਾਰ ਮੀਟਿੰਗਾਂ ਕਰ ਚੁੱਕਾ, ਇੱਕ ਵੀ ਮੀਟਿੰਗ ਇਹਨਾਂ ਨੇ ਸਿਰੇ ਨਹੀਂ ਲਾਈ। ਕੋਈ ਗੱਲ ਇਹ ਮੰਨਣ ਨੂੰ ਤਿਆਰ ਨਹੀਂ। ਅਸੀਂ ਜਿੰਨਾ ਚਿਰ ਇਹ ਸਾਡੀਆਂ ਗੱਲਾਂ ਨਹੀਂ ਮੰਨਦੇ, ਜਿੰਨਾ ਚਿਰ ਇਹ ਤਿੰਨੇ ਚਾਰੇ ਕਾਨੂੰਨ ਵਾਪਸ ਨਹੀਂ ਲੈਂਦੇ, ਇਹਨਾਂ ਨੂੰ ਰੱਦ ਨਹੀਂ ਕਰਦੇ, ਅਸੀਂ ਚੈਨ ਨਾਲ ਨਹੀਂ ਬੈਠਾਂਗੇ, ਅਸੀਂ ਆਪਣੇ ਘਰਾਂ 'ਚ ਨਹੀਂ ਬੈਠਾਂਗੇ। ਇਸੇ ਤਰ੍ਹਾਂ ਮੁਜ਼ਾਹਰੇ ਹੁੰਦੇ ਰਹਿਣਗੇ, ਇਸੇ ਤਰ੍ਹਾਂ ਪੁਤਲੇ ਸਾੜਦੇ ਰਵਾਂਗੇ, ਇਸੇ ਤਰ੍ਹਾਂ ਸੜਕਾਂ ਰੋਕਦੇ ਰਵਾਂਗੇ।
ਹਾਂਜੀ ਬਾਈ, ਕੀ ਨਾਮ ਹੈ?
ਮੈਂ ਜਗਤਾਰ ਸਿੰਘ ਖੁੰਡਾ, ਸਰਕਲ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ। ਅੱਜ ਜਿਹੜਾ ਇਹ ਮੋਦੀ ਦਾ ਪੁਤਲਾ ਫੂਕਿਆ ਗਿਆ, ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਮੋਦੀ ਸਰਕਾਰ ਨੇ ਕਿਸਾਨ ਵਿਰੋਧੀ ਤਿੰਨ ਖੇਤੀ ਆਰਡੀਨੈਂਸ ਲਿਆਂਦੇ ਨੇ, ਉਹਨਾਂ ਨੂੰ ਰੱਦ ਕਰਾਉਣ ਲਈ, ਜਿਹੜਾ ਬਿਜਲੀ ਬਿੱਲ ਸੋਧ ਬਿੱਲ 2020 ਪਾਸ ਕੀਤਾ ਹੈ, ਉਹਨੂੰ ਰੱਦ ਕਰਾਉਣ ਲਈ ਤੇ ਕਿਰਤ ਕਾਨੂੰਨਾਂ ਦੇ ਉੱਤੇ ਜਿਹੜੇ ਹਮਲੇ ਕੀਤੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਇਹ ਜਿਹੜਾ ਮੋਦੀ ਦਾ ਪੁਤਲਾ ਫੂਕਿਆ। ਤੇ ਅਸੀਂ ਸਮਝਦੇ ਹਾਂ ਕਿ ਇਹ ਜਿਹੜੇ ਫੈਸਲੇ ਕੀਤੇ ਗਏ ਨੇ, ਸਾਮਰਾਜੀ ਸੰਸਥਾਵਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਿੱਜੀਕਰਨ, ਸੰਸਾਰੀਕਰਨ, ਉਦਾਰੀਕਰਨ ਦੀਆਂ ਨੀਤੀਆਂ ਦੀ ਦੇਣ ਆ ਤੇ ਇਹਨਾਂ ਨੀਤੀਆਂ ਨੂੰ ਮੋੜਾ ਲਾਉਣ ਵਾਸਤੇ, ਸੰਘਰਸ਼ ਨੂੰ ਹੋਰ ਤੇਜ਼ ਕਰਨ ਵਾਸਤੇ ਇਹ ਜਿਹੜੇ ਪੁਤਲੇ ਫੂਕੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ ਪੰਜਾਬ ਦੇ ਕਿਸਾਨਾਂ ਨੇ ਦਿੱਲੀ ਦੇ ਵਿੱਚ ਮੋਰਚਾ ਲਾਇਆ, ਜਿਨ੍ਹਾਂ ਨੇ ਸੜਕਾਂ ਬੰਦ ਕੀਤੀਆਂ ਨੇ, ਸਰਕਾਰ ਨੂੰ ਗੱਲਬਾਤ ਕਰਨ ਵਾਸਤੇ ਮਜਬੂਰ ਕੀਤਾ, ਅਸੀਂ ਇਸ ਗੱਲ ਤੋਂ, ਇਸ ਸੰਘਰਸ਼ ਤੋਂ ਇਹ ਆਸ ਕਰਦੇ ਹਾਂ, ਇਹ ਸੰਘਰਸ਼ ਜਿਸ ਦਿਸ਼ਾ 'ਚ ਜਾ ਰਿਹਾ, ਲਾਜ਼ਮੀ ਇਹ ਜਿੱਤ ਵੱਲ ਵਧੂਗਾ ਤੇ ਮੋਦੀ ਸਰਕਾਰ ਨੂੰ ਇਹ ਜਿਹੜੇ ਕਾਲੇ ਕਾਨੂੰਨ ਵਾਪਸ ਲੈਣੇ ਪੈਣਗੇ। ਇਹ ਸਾਡੀ ਚੇਤਾਵਨੀ ਆ। ਅਸੀਂ ਇਹਦੇ ਪੁਤਲਾ ਫੂਕ ਕੇ ਚੇਤਾਵਨੀ ਦਿੱਤੀ ਹੈ ਤੇ ਆਉਣ ਵਾਲੇ ਸਮੇਂ 'ਚ ਜੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਤੇ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ। ਇਹ ਸਾਡਾ
ਮੈਂ ਹਰਦੀਪ ਸਿੰਘ ਨਾਨੋਵਾਲੀਆ, ਜਲ supply sanitation contract worker union, register number 31। ਅੱਜ ਜੋ ਮੋਦੀ ਸਰਕਾਰ ਕਰਨ ਜਾ ਰਹੀ ਆ, ਉਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਹ ਪੁਤਲਾ ਫੂਕਿਆ ਕਾਦੀਆਂ ਦੇ ਵਿੱਚ ਅਤੇ ਇਹੀ ਮੰਗ ਕਰਦੇ ਆ ਮੋਦੀ ਸਰਕਾਰ ਤੋਂ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਆ, ਬਿਜਲੀ ਸੋਧ ਬਿੱਲ ਅਤੇ ਨਿੱਜੀਕਰਨ ਨੂੰ ਜਿਹੜਾ ਬੜ੍ਹਾਵਾ ਦੇ ਰਹੀ ਆ, ਇਸ ਨੂੰ ਬੰਦ ਕਰੇ। ਜੇ ਨਹੀਂ ਬੰਦ ਕਰਦੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਦੇ ਫੈਸਲੇ ਮੁਤਾਬਕ ਹੋਰ ਵੀ ਇਸ ਸੰਘਰਸ਼ ਨੂੰ ਤੇਜ਼ ਤੇ ਤਿੱਖਾ ਕੀਤਾ ਜਾਵੇਗਾ। ਹੁਣ ਅਸੀਂ ਇੱਥੋਂ ਜਿਹੜਾ ਵਾ ਵੀ ਕੱਥੂ ਨੰਗਲ ਟੋਲ ਪਲਾਜ਼ੇ ਤੇ ਜਾ ਕੇ ਵੀ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਾਂਗੇ। ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਜਥੇਬੰਦੀ ਕਿਸਾਨਾਂ ਦੇ ਨਾਲ ਖੜ੍ਹੀ ਆ, ਖੜ੍ਹੀ ਰਹੇਗੀ, ਸਾਡੀ ਆਪਣੀ ਜਥੇਬੰਦੀ ਆ।